ਅੱਜ ਅਸੀਂ ਹਾਲਤ ਇਸ ਸੰਸਾਰ ਦੀ ਹੋਈ, ਅਸੀਂ ਚਾਹੁੰਦੇ ਹਾਂ ਕਿ ਰੱਬ ਦਾ ਨਾਮ ਨਾ ਲਿਆ ਜਾਵੇ, ਰੱਬ ਦਾ ਨਾਮ ਅਸੀਂ ਜਪੀਏ ਨਾ, ਸਾਨੂੰ ਸੁੱਖ ਮਿਲੇ। ਸੁੱਖ ਮਿਲਣ ਦਾ ਭਾਵ ਇਹ ਹੈ ਕਿ ਸਾਡੇ ਕੋਲੇ ਬਹੁਤ ਸਾਰਾ ਦੁਨੀਆ ਦਾ ਧਨ ਹੋਵੇ, ਸਾਡੇ ਕੋਲੇ ਪੈਸਾ ਹੋਵੇ। ਇਹ ਬੰਦਾ ਮਨ ਵਿੱਚ ਸੋਚਦਾ ਹੈ। ਪਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜਾ ਸਿਧਾਂਤ ਦਿੱਤਾ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ, ਇਹ ਤਿੰਨੇ ਜਿਹੜੇ ਕੰਮ ਹੈ। ਸਭ ਤੋਂ ਪਹਿਲਾਂ ਕਿਰਤ ਕਰਨੀ। ਕਿਰਤ ਕਰਨੀ ਅਸੀਂ ਛੱਡ ਦਿੱਤੀ ਹੈ। ਦਸਾਂ ਨੋਹਾਂ ਦੀ ਕਿਰਤ ਕਰਨੀ, ਹੱਕ ਦੀ ਕਮਾਈ ਕਰਨੀ, ਇਹ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦਾ ਸਿਧਾਂਤ ਹੈ। ਫਿਰ ਨਾਮ ਜਪਣਾ, ਕਿੰਨਾ ਕੁ ਅਸੀਂ ਰੱਬ ਦਾ ਨਾਮ ਜਪਦੇ ਆ? ਜਿੰਨੇ ਵੀ ਤੁਸੀਂ ਸਰੋਤੇ ਅੱਜ ਬੈਠੇ ਹੋ ਸੁਣਨ ਵਾਲੇ, ਇਹ ਖਿਆਲ ਕਰੋ ਕਿ ਸਾਰੇ ਦਿਨ ਦੇ ਵਿੱਚ ਬਾਰਾਂ ਘੰਟਿਆਂ ਦੇ ਵਿੱਚ ਕੋਈ ਬੰਦਾ ਕਿੰਨੇ ਵਾਰੀ ਤੁਸੀਂ ਰੱਬ ਦਾ ਨਾਮ ਜਪਿਆ? ਤੇ ਮਨ ਦੇ ਵਿੱਚ ਜਦੋਂ ਸੋਚੋਗੇ ਤੁਸੀਂ, ਇਹ ਗੱਲ ਦਾ ਖਿਆਲ ਕਰੋਗੇ ਕਿ ਬਾਰਾਂ ਵਾਰੀ ਵੀ ਰੱਬ ਦਾ ਨਾਮ ਨਹੀਂ ਜਪਿਆ ਬਾਰਾਂ ਘੰਟਿਆਂ ਦੇ ਵਿੱਚ। ਫਿਰ ਅਸੀਂ ਕਹਿੰਦੇ ਹਾਂ ਸਾਨੂੰ ਸੁੱਖ ਮਿਲਣਾ ਚਾਹੀਦਾ ਹੈ।